ਸੁਲੇਮਾਨ ਦੇ ਸੰਦੇਸ਼ਾ ਹੈ। ਉਸ ਸੰਦੇਸ਼ੇ ਨੂੰ ਅਸੀਂ ਬੜੇ ਹੀ ਗੌਰ ਨਾਲ ਸੁਣਨਾ ਹੈ।
ਹਾਲੇਲੂਇਆ।
ਆਜ਼ਰੀਆਂ ਦਾ ਸੰਦੇਸ਼ਾ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਲੋਕਾਂ ਦੇ ਵਿੱਚੋਂ। ਅਗਲੇ ਹਫਤੇ ਮਜੂਸੀਆਂ ਦਾ, ਪੰਡਤਾਂ ਦਾ ਹੋਵੇਗਾ, ਜਿਹੜੇ ਸੋਨਾ ਚਾਂਦੀ ਲੈ ਕੇ ਆਏ ਸੀ। ਜੇ ਅਸੀਂ ਖਾਲੀ ਆਨੇ ਆ ਤਾਂ ਖਾਲੀ ਰਹਿ ਜਾਂਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਮੈਂ ਵਚਨ ਤੋਂ ਪਹਿਲਾਂ ਇੱਕ ਗਵਾਹੀ ਦੱਸੂਗਾ।
ਹਾਲੇਲੂਇਆ।
ਬੇਟੀ ਰੋਮਾ ਨੂੰ ਕਹਾਂਗੇ ਆਪਣਾ ਬੇਟਾ ਲੈ ਕੇ ਅੱਗੇ ਆਉਣ। Hallelujah, praise the Lord. ਇਹ ਗਵਾਹੀ ਤੇ ਕਰਨੀ ਹੈ ਦੋਵਾਂ ਦੀ, ਦੋਨੇ ਲਾਈਵ ਕਰ ਦਿੰਦੇ, ਇੱਕ ਨੂੰ ਹਾਲੇਲੂਇਆ ਚਾਲੂ ਕਰ ਦਿੰਦੇ। ਕਰਤਾ। ਹਾਲੇਲੂਇਆ। ਹਾਲੇਲੂਇਆ। ਜ਼ਬਾਨ ਨੂੰ ਖੋਲੀਏ।
ਹਾਲੇਲੂਇਆ।
ਹਾਲੇਲੂਇਆ ਦਾ ਮਤਲਬ ਹੈ ਕਿ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕਰਨੀ, ਉਹਦੀ ਤਾਰੀਫ ਕਰਨੀ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।
ਮੂੰਹ ਖੋਲੋ, ਹੱਥਾਂ ਨੂੰ ਪਾਸੇ ਕਰ ਲਓ। ਹਾਲੇਲੂਇਆ।
ਹਾਲੇਲੂਇਆ।
ਇਹ ਬੇਟੀ ਇਹਨਾਂ ਦਿਨਾਂ 'ਚ ਮੇਰੇ ਕੋਲ ਆਈ ਸੀ। ਕੀ ਸੀ ਇਹ? ਇਹਨਾਂ ਨੇ ਆਪਣੇ ਜ਼ਬਾਨ ਨਾਲ ਦੱਸਿਆ ਕਿ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਇਆ ਸੀਗਾ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਇਆ ਸੀ ਕਿ ਮੈਂ ਇਹ ਬੇਟੀ ਤੋਂ ਬਾਅਦ ਅੱਗੇ ਬੱਚੇ ਨਹੀਂ ਪੈਦਾ ਕਰ ਸਕਦਾ। ਹਾਂਜੀ, ਇਹ ਸਹੀ ਹੈ ਜਾਂ ਗਲਤ ਹੈ ਜੀ?
ਹਾਂਜੀ।
ਜਿੱਥੇ ਗਲਤ ਬੋਲੀਏ ਬੋਲ ਦਿਓ। ਹਾਲੇਲੂਇਆ।
ਹਾਲੇਲੂਇਆ।
ਪਰ ਪਰਮੇਸ਼ਵਰ ਉਹ ਕੰਮ ਕਰ ਸਕਦਾ ਹੈ ਜਿਹੜੇ ਡਾਕਟਰ ਨਹੀਂ ਕਰ ਸਕਦੇ। ਹਾਲੇਲੂਇਆ। ਇਸ ਬੇਟੀ ਨੇ ਆ ਜਿਹੜੇ ਗੱਦਿਆਂ ਤੋਂ ਬੈਠੇ ਹੋਏ ਆ, ਇਹਦੇ ਨੂੰ ਆਏ ਹੋਏ। ਹਾਲੇਲੂਇਆ।
ਹਾਲੇਲੂਇਆ।
ਇਸ ਬੇਟੀ ਨੇ ਇਹਨਾਂ ਦੇ ਉੱਪਰ ਵਾਈਟ ਚਾਦਰਾਂ ਜਿਹੜੀ ਕਿ ਸਾਹਮਣੇ ਪਈ ਹੈ, ਇਹਦੇ ਨੂੰ ਆਈਆਂ। ਹਾਲੇਲੂਇਆ।
ਹਾਲੇਲੂਇਆ।
ਇਹ ਇੱਕ ਸਾਲ ਲਗਾਤਾਰ ਜਦ ਤੱਕ ਬੇਟਾ ਨੂੰ ਮਿਲਿਆ ਨਹੀਂ, ਬੇਟੇ ਮਿਲਣ ਤੋਂ ਬਾਅਦ ਵੀ ਤਿੰਨ ਦਰਜਨ ਕੇਲੇ ਲਗਾਤਾਰ ਲੈ ਕੇ ਆਉਂਦੀ ਰਹੀ। ਜੇ ਕਿਤੇ ਨਹੀਂ ਆਈ, ਇਹਨਾਂ ਨੇ ਫੋਨ ਕਰਤਾ, ਪੈਸੇ ਪਾਤੇ ਇਹਨਾਂ ਦੇ ਆ ਗਏ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਵਚਨ 'ਚ ਕਿਹਾ, ਦਓਗੇ ਤਾਂ ਮਿਲ ਜਾਵੇਗਾ, ਮਿਲ ਜਾਵੇਗਾ।
ਦਿੱਤਾ ਜਾਵੇਗਾ।
ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਸਾਡੇ ਕੋਲੇ ਕੋਈ ਰੱਬ ਦੇ ਦਾਸ ਘਰਾਂ ਵਿੱਚ ਆਉਂਦੇ ਨੇ, ਅਸੀਂ ਉਹਨਾਂ ਦਾ welcome ਕਰਕੇ ਉਹਨਾਂ ਨੂੰ ਕੁਝ ਦੇ ਕੇ ਭੇਜਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਜਿਵੇਂ ਪੰਡਤ ਜੀ ਆਉਂਦਾ, ਗ੍ਰੰਥੀ ਆਉਂਦਾ, ਉਹ ਆਉਂਦਾ, ਪਰ ਪਾਦਰੀ ਵਾਰੀ ਅਸੀਂ ਕੀ ਕਰਦੇ ਹਾਂ? ਕੁਝ ਵੀ ਨਹੀਂ।
ਨਹੀਂ ਕਰਦੇ।
ਇਹ ਬੇਟੀ ਦੇ ਜਿਸ ਦਿਨ ਘਰ ਵਿੱਚ ਗਿਆ, ਆਹੀ ਦਿਨ ਸੀਗੇ, ਮੈਂ ਕਿਹਾ ਬਾਈ ਵੀਹ ਇੱਕੀ ਤਰੀਕ ਦੇ ਵਿੱਚ ਸੀਗੇ, ਇਹਨਾਂ ਨੇ ਇਦਾਂ welcome ਕੀਤਾ, ਖੁਦਾ ਨੇ ਮੈਨੂੰ ਉਸ ਵਕਤ ਹੀ ਕਹਿਤਾ ਕਿ ਤੇਰੇ ਘਰ ਔਲਾਦ ਹੋਵੇਗੀ।
ਹਾਲੇਲੂਇਆ।
ਔਰ ਇਹ ਉਸੇ ਦਿਨ ਹੀ ਇਹਨਾਂ ਨੇ ਮੇਰੇ ਇੱਕ ਪੱਲੇ ਨੂੰ ਛੂ ਕੇ ਗਏ ਤਾਂ ਮੈਨੂੰ ਇਦਾਂ ਮਹਿਸੂਸ ਹੋਇਆ ਕਿ ਮੇਰੇ ਅੰਦਰੋਂ ਕੋਈ ਸਮਰੱਥ ਗਈ ਹੈ।
ਹਾਲੇਲੂਇਆ।
ਉਸ ਤੋਂ ਚੌਵੀ ਤਰੀਕ ਜਿਹੜੀ ਦਸੰਬਰ ਦੀ ਸੀਗੀ, ਉਦੋਂ ਹੀ ਮੈਨੂੰ ਘਰੋਂ ਆ ਕੇ ਆਪਣੇ ਨਾਲ ਲੈ ਗਈ। ਮੈਂ ਪੁੱਤ ਕਿੱਥੇ ਜਾਣਾ? ਕਹਿੰਦੀ ਕੰਮ ਆ। ਮਾਲ ਦੇ ਵਿੱਚ ਲੈ ਗਈ। ਆ ਬਲੇਜ਼ਰ ਜਿਹੜਾ ਮੈਂ ਪਾਇਆ ਹੋਇਆ, ਸੈਂਟ ਦੀਆਂ ਸ਼ੀਸ਼ੀਆਂ, ਸਮਾਨ ਹੋਰ ਵੀ ਸਮਾਨ ਲੈ ਕੇ ਦੇ ਰਹੀ ਸੀ। ਇਹਨਾਂ ਦੇ ਮਾਇਕੇ ਪਰਿਵਾਰ ਤੋਂ ਸੁਨੇਹਾ ਆ ਗਿਆ, ਐਕਸੀਡੈਂਟ ਹੋ ਗਿਆ ਇਹਨਾਂ ਦੇ ਬ੍ਰਦਰ ਦਾ, ਡੈਡੀ ਦਾ। ਮੈਨੂੰ ਜਿਵੇਂ ਦੱਸਿਆ, ਮੈਂ ਉੱਥੇ ਲੈਣਾ ਸਾਰਾ ਕੈਂਸਲ ਕਰਤਾ, ਕੁਝ ਵੀ ਨਹੀਂ ਲੈਣਾ। ਮੈਂ ਕਿਹਾ ਪਹਿਲੇ ਅਸੀਂ ਉਹਨਾਂ ਦਾ ਪਤਾ ਲੈਣ ਜਾਣਾ। ਉਹਨਾਂ ਵਾਸਤੇ ਪ੍ਰਾਰਥਨਾ ਕੀਤੀ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਇੱਥੋਂ ਸਾਡੇ ਕੋਲੋਂ ਸੌ ਤੋਂ ਵੱਧ ਕਿਲੋਮੀਟਰ ਦੂਰੀ ਤੇ ਸੀ, ਇਹਨਾਂ ਕੁ ਪੈ ਜਾਂਦਾ,
ਹਾਂਜੀ, ਸੌ ਕਿਲੋਮੀਟਰ।
ਬਿਆਸ ਤੋਂ ਅੱਗੇ ਪੈ ਜਾਂਦਾ। ਹਾਲੇਲੂਇਆ।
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 ਪਰਮੇਸ਼ਰ ਨੇ ਉਹਨਾਂ ਨੂੰ ਚੰਗਿਆਈ ਦਿੱਤੀ। ਹਾਲੇਲੂਇਆ।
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 ਔਰ ਪੱਚੀ ਦਸੰਬਰ ਨੂੰ ਇਹਨਾਂ ਦਾ ਆਣਾ ਜਦ ਹੋਇਆ ਤੇ ਪਰਮੇਸ਼ਰ ਵੱਲੋਂ ਭਵਿੱਖਬਾਣੀ ਸ਼ਰੇਆਮ ਹੋਈ ਕਿ ਤੂੰ ਪੁੱਤਰ ਨੂੰ ਪੈਦਾ ਕਰੇਂਗਾ।
ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਸਹੀ ਹੈ ਜਾਂ ਗਲਤ ਹੈ?
ਬਿਲਕੁਲ ਸਹੀ।
ਇਹਨਾਂ ਦੇ ਬੀਜ ਨੇ ਇਹਨਾਂ ਨੂੰ, ਬੀਜ ਨੇ ਇਹਨਾਂ ਦੇ ਬੀਜ ਨੇ ਇਹਨਾਂ ਨੂੰ ਪਰਮੇਸ਼ਵਰ ਨੇ ਇਹ ਉਹ ਵੰਸ਼ ਦਿੱਤੀ ਕਿ ਜਿਹੜੀ ਵੰਸ਼ ਪੱਥਰਾਂ ਵਿੱਚੋਂ ਪੈਦਾ ਹੁੰਦੀ ਹੈ। ਇਹ ਪੱਥਰ ਸੀ ਬੇਟੀ, ਪੱਥਰ ਸੀ। ਬਾਕੀ ਕੁਛ ਇਹਦੀ ਜ਼ਬਾਨੀ ਸੁਣਦੇ ਹਾਂ। ਹਾਂਜੀ ਬੇਟਾ ਜੀ, ਦੱਸੋ ਡਾਕਟਰਾਂ ਨੇ ਕੀ ਕਿਹਾ ਹੋਇਆ ਸੀ?
ਹੁਣ ਕੋਈ ਉਮੀਦ ਰਹਿ ਹੀ ਨਹੀਂ ਸੀ ਗਈ ਕਿ ਡਾਕਟਰਾਂ ਨੇ ਵੀ ਇਹੀ ਕਿਹਾ ਸੀਗਾ ਕਿ ਇਲਾਜ ਚੱਲੂਗਾ, ਬਾਕੀ ਕੁਝ ਪਤਾ ਨਹੀਂ ਹੈ, ਤੇ ਜਵਾਬ ਹੀ ਹੋ ਗਿਆ। ਤੇ ਮੈਂ ਮੈਂ ਵੀ ਪੂਰੀ ਉਮੀਦ ਹਾਰੀ ਹੋਈ ਸੀਗੀ ਔਰ ਮੇਰੇ ਹਸਬੈਂਡ ਨੇ ਵੀ ਕਿ ਹੁਣ ਸ਼ਾਇਦ ਨਹੀਂ ਹੋਣਾ ਕੁਝ ਵੀ, ਤੇ ਪਰ ਪ੍ਰਭੂ ਤੇ ਭਰੋਸਾ ਸੀਗਾ। ਪ੍ਰਭੂ ਨੇ ਆਪਣੇ ਦਾਸ ਨਾਲ ਮੈਨੂੰ ਮਿਲਾਇਆ ਔਰ ਫਿਰ ਮੇਰੇ ਦਾਸ ਨੇ ਮੇਰੇ ਬੋਝ ਚੱਕੇ, ਪ੍ਰਭੂ ਦੇ ਦਾਸ ਨੇ ਬੋਝ ਚੱਕੇ ਮੇਰੇ ਔਰ ਉਹ ਬੋਝ ਪ੍ਰਭੂ ਦੇ ਚਰਨਾਂ 'ਚ ਰੱਖ ਦਿੱਤੇ ਔਰ ਦਿਨ ਰਾਤ ਮੇਰੇ ਲਈ ਪ੍ਰਾਰਥਨਾਵਾਂ ਕੀਤੀਆਂ। ਔਰ ਇੱਕ ਦਿਨ ਪਾਸਟਰ ਜੀ ਮੈਨੂੰ ਕਹਿੰਦੇ ਕਿ ਤੂੰ ਪ੍ਰੈਗਨੈਂਟ ਕਿਉਂ ਨਹੀਂ ਹੋ ਰਹੀ?
ਇਹਨਾਂ ਨੇ ਮੈਨੂੰ ਕਿਹਾ, ਇਹ ਚੱਕਰ ਕੀ ਹੈ? ਫਿਰ ਇਹਨਾਂ ਨੇ ਪ੍ਰਾਰਥਨਾ ਕੀਤੀ, ਫਿਰ ਪਰਮੇਸ਼ਵਰ ਨੇ ਇਹਨਾਂ ਨੂੰ ਦਿਖਾਇਆ ਕਿ ਉਹਨੂੰ ਆਸ਼ੀਸ਼ ਉਹਦੇ ਤੱਕ ਕਿਉਂ ਨਹੀਂ ਪਹੁੰਚਦੀ ਪਈ। ਫਿਰ ਇਹਨਾਂ ਨੇ, ਮਾਂ ਨੇ ਔਰ ਪਾਸਟਰ ਜੀ ਨੇ ਮੇਰੇ ਤੇ ਅਟੈਕ ਕੀਤਾ, ਮੇਰੇ ਘਰੇ ਆਏ, ਮੈਨੂੰ ਬਿਨਾਂ ਦੱਸੇ ਮੇਰੇ ਘਰੇ ਆਏ, ਮੇਰੇ ਲਈ ਖੂਬ ਪ੍ਰਾਰਥਨਾ ਕੀਤੀ ਔਰ ਉਸ ਤੋਂ ਬਾਅਦ ਸਾਰੇ ਬੰਧਨ ਟੁੱਟ ਗਏ। ਔਰ ਉਦਣ ਹੀ ਇਹਨਾਂ ਦਾ ਪੱਲਾ ਮੈਂ ਛੂਇਆ ਸੀਗਾ ਤੇ ਮੈਨੂੰ ਆਸ਼ੀਸ਼ ਮਿਲ ਗਈ।
Hallelujah. ਧੰਨਵਾਦ ਯਿਸੂ।
ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਸਟਰ ਜੀ ਨੇ, ਮੈਂ ਆਪਣੇ ਕੰਮ 'ਚ ਬਹੁਤ ਬਿਜ਼ੀ ਰਹਿੰਦੀ ਸੀ, ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਸੀਗੀ, ਪਰ ਪਾਸਟਰ ਜੀ ਨੇ ਮੈਨੂੰ ਕਿਹਾ, ਕਹਿੰਦੇ ਬੇਟਾ ਤੂੰ ਚਾਰ ਸੰਡੇ ਚਰਚ ਦੇ ਵਿੱਚ ਆ ਔਰ ਪਰਮੇਸ਼ਰ ਤੈਨੂੰ ਬਹੁਤ ਵੱਡੀ ਆਸ਼ੀਸ਼ ਦੇਣ ਵਾਲੇ ਆਏ। ਔਰ ਮੈਂ ਉਹ ਚਾਰ ਸੰਡੇ ਕੰਟੀਨਿਊਸ ਆਪਣਾ ਕੰਮ ਛੱਡ ਕੇ ਚਰਚ ਦੇ ਵਿੱਚ ਆਈ ਹਾਂ ਔਰ ਐਸਾ ਆਈ ਹਾਂ ਕਿ ਹੁਣ ਪਰਮੇਸ਼ਵਰ ਦੀ ਦਇਆ ਦੇ ਨਾਲ ਕਿਤੇ ਬਹੁਤ ਰੇਅਰ ਆ ਕਿ ਮੇਰਾ ਕੋਈ ਨਾਗਾ ਪੈ ਜਾਏ, ਮੈਂ ਉਦੋਂ ਦੀ ਕੰਟੀਨਿਊਸ ਚਰਚ ਆ ਰਹੀ ਹਾਂ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਖੁਦਾ ਦੇ ਦਾਸ ਦਾ ਧੰਨਵਾਦ ਕਰਦੀ ਹਾਂ ਜਿਹੜਾ ਦਿਨ ਰਾਤ ਮੇਰੇ ਲਈ ਪ੍ਰਾਰਥਨਾ ਕਰਦੇ ਆ ਔਰ ਮੈਨੂੰ ਆਸ਼ੀਸ਼ ਲੈ ਕੇ ਦਿੱਤੀ ਪਰਮੇਸ਼ਵਰ ਤੋਂ। ਔਰ ਇਹਦਾ ਨਾਮਕਰਨ ਵੀ ਹੋ ਗਿਆ ਸੀ ਔਰ ਲਾਸਟ ਦਸੰਬਰ ਦੇ ਵਿੱਚ ਮੈਂ ਖੜੀ ਹੋ ਕੇ ਚ- ਅਹ ਗਵਾਹੀ ਦਿੱਤੀ ਸੀਗੀ ਔਰ ਮੈਂ ਸਭ ਨੂੰ ਕਿਹਾ ਸੀਗਾ ਕਿ ਉਹਦਾ ਨਾਮਕਰਨ ਵੀ ਹੋ ਚੁੱਕਿਆ, ਸਭ ਕੁਝ ਹੋ ਚੁੱਕਿਆ ਆ ਔਰ ਖੁਦਾ ਦੇ ਦਾਸ ਦੁਆਰਾ, ਪਰ ਮੈਂ ਅਜੇ ਕੁਝ ਨਹੀਂ ਦੱਸ ਸਕਦੀ, ਇਹ ਤੁਸੀਂ ਸ਼ਰੇਆਮ ਸਾਹਮਣੇ ਹੀ ਦੇਖੋਗੇ। ਔਰ ਪਰਮੇਸ਼ਵਰ ਨੇ ਪੱਚੀ ਦਸੰਬਰ ਤੋਂ ਪਹਿਲਾਂ ਹੀ ਮੈਨੂੰ ਉਹ ਗਿਫਟ ਦੇ ਦਿੱਤਾ ਔਰ ਪਾਸਟਰ ਜੀ ਦੀਆਂ ਦੁਆਵਾਂ ਦਾ ਉੱਤਰ ਦਿੱਤਾ। ਸੀਰੀਅਸਲੀ ਪਾਸਟਰ ਜੀ ਦੀਆਂ ਦੁਆਵਾਂ ਬਹੁਤ ਹੀ ਜ਼ਿੰਦਗੀ ਦੇ ਵਿੱਚ ਕੰਮ ਕਰਦੀਆਂ ਆ ਔਰ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਹਾਂ ਕਿਉਂਕਿ ਮੈਂ ਸੰਪੂਰਨ ਹੋ ਗਈ ਹਾਂ। ਹਾਲੇਲੂਇਆ। ਔਰ ਸਾਰੇ ਜਿਹੜੇ ਵੀ ਪਾਸਟਰ ਜੀ ਦੇ ਨਾਲ ਜੁੜਦੇ ਨੇ ਉਹ ਹਮੇਸ਼ਾ ਜੁੜੇ ਰਹਿਣ ਔਰ ਆਸ਼ੀਸ਼ਾਂ ਬਰਕਤਾਂ ਇੱਦਾਂ ਹੀ ਲੈਂਦੇ ਰਹਿਣ ਜਿੱਦਾਂ ਮੈਂ ਲਈਆਂ ਆ।
Hallelujah.
ਔਰ ਜੋ ਵੀ ਉਹ ਹੁਕਮ ਦਿੰਦੇ ਨੇ ਉਹ ਹੁਕਮਾਂ ਨੂੰ ਮੰਨਣਾ ਸਾਡਾ ਫਰਜ਼ ਹੈ ਔਰ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ। ਜੇ ਅਸੀਂ ਉਹਨਾਂ ਦੇ ਹੁਕਮਾਂ ਨੂੰ ਨਹੀਂ ਮੰਨਦੇ ਔਰ ਕੰਟੀਨਿਊਸ ਚਰਚ ਨਹੀਂ ਆਉਂਦੇ ਤੇ ਅਸੀਂ ਪੂਰੇ ਹਫਤੇ ਦੀ ਸੁਰੱਖਿਆ ਲੈਂਦੇ ਹਾਂ। ਜਦੋਂ ਅਸੀਂ ਚਰਚ ਆਉਂਦੇ ਹਾਂ ਅਸੀਂ ਪੂਰੇ ਹਫਤੇ ਦੀ ਸੁਰੱਖਿਆ ਲੈਂਦੇ ਹਾਂ, ਪੂਰਾ ਹਫਤਾ ਸਾਨੂੰ ਪਰਮੇਸ਼ਰ ਸੰਭਾਲ ਕੇ ਰੱਖਦਾ ਆ। ਔਰ ਜਦੋਂ ਅਸੀਂ ਚਰਚ ਦਾ ਨਾਗਾ ਪਾ ਦਿੰਦੇ ਹਾਂ, ਚਰਚ ਦੇ ਵਿੱਚ ਨਹੀਂ ਆਉਂਦੇ ਤੇ ਅਸੀਂ ਪੂਰੇ ਹਫਤੇ ਸੁਰੱਖਿਆ ਤੋਂ ਵਾਂਝੇ ਰਹਿ ਜਾਂਦੇ ਹਾਂ ਔਰ ਪਰਮੇਸ਼ਵਰ ਦਾ ਵੀ ਦਿਲ ਦੁਖਦਾ ਆ ਕਿ ਅੱਜ ਮੇਰੇ ਬੱਚਿਆਂ ਨੇ ਮੇਰਾ ਵਚਨ, ਆਪਣੀ ਆਤਮਿਕ ਰੋਟੀ ਨਹੀਂ ਲਈ। ਮੇਰੇ ਦਾਸ ਦਾ ਵੀ, ਉਹਨਾਂ ਦੇ ਦਾਸ ਦਾ ਵੀ ਮਨ ਦੁਖੀ ਹੁੰਦਾ ਆ। ਇਸ ਕਰਕੇ ਹਰ ਸੰਡੇ ਚਰਚ ਆਉਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਪਾਸਟਰ ਜੀ ਨੇ ਸਹੀ ਕਿਹਾ ਆ ਕਿ ਚਰਚ ਚਰਚਾ ਦਾ ਘਰ ਹੈ। ਹਾਲੇਲੂਇਆ, Hallelujah.
Hallelujah. Hallelujah.
Hallelujah. ਪਰਮੇਸ਼ਰ ਦੇ ਘਰ ਵਿੱਚ ਗਵਾਹੀ ਦੇਣਾ ਸਭ ਤੋਂ ਅੱਛਾ ਹੈ।
ਬਹੁਤ
ਪਰਮੇਸ਼ਰ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ ਮੈਨੂੰ ਗਵਾਹੀ ਦੇ ਲਾਇਕ ਬਣਾ। ਤੇ ਗਵਾਹੀ ਦੇ ਲਾਇਕ ਹੁਕਮ ਦਾ ਮੰਨਣਾ, ਨੀਤੀ ਵਚਨ ਕੱਢਾਂਗੇ ਅਸੀਂ।
ਹਾਲੇਲੂਇਆ।
ਹੁਕਮ ਦਾ ਮੰਨਣਾ ਆਸ਼ੀਸ਼ ਦਾ ਕਾਰਨ ਹੈ। ਤਿੰਨ ਅਧਿਆਏ ਉਹਦੀ ਪਹਿਲੀ ਆਇਤ ਨੂੰ ਪੜ੍ਹੀਏ, ਬੈਠ ਜਾਈਏ ਜਾ ਕੇ ਤੁਸੀਂ। ਪ੍ਰਭੂ ਤੁਹਾਨੂੰ ਬਰਕਤ ਦੇਵੇ ਇਹਨੂੰ। ਹਾਲੇਲੂਇਆ।